1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ, ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ, 35,100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ। 35,100 ਰੁਪਿਆ ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਗਰਦਾਵਰੀ ਸਪੈਸ਼ਲ ਗਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40, 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ। 1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ, 35,100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ। 35,100 ਰੁਪਿਆ ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਸਪੈਸ਼ਲ ਗਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ 7200 ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ 1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ, ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਇਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਇਆ ਪਾ ਕੇ ਤੇ ਇਹਦੇ ਵਿੱਚ 1600 ਰੁਪਇਆ ਇਹ 6500 ਚ ਆਪਣਾ ਹੈ, 35,100 ਰੁਪਇਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ। 35,100 ਰੁਪਇਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬਾਉਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ 7200 ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ ਟਰੈਕਟਰ ਕੋਈ 1,20,000 ਹੈ।
ਜਿਹੜੇ ਪਾਰਸ਼ਲੀ ਡੈਮੇਜ ਹੈ, ਉਹ 'ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ, 35,100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਜੀ। 35,100 ਰੁਪਿਆ ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬਾਉਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੇ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ 7200 ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਜਾਂ ਕੋਈ ਜੀਸੀਬੀ ਲੈਣੀ, ਜੀਸੀਬੀ ਲੈਣੀ, ਵੈਸੇ ਜੀਸੀਬੀ ਅਸੀਂ ਵੀ ਦੇਵਾਂਗੇ, ਟਰੈਕਟਰ ਸਾਡੇ ਵੀ ਹੋਣਗੇ, ਪਰ 7200 ਰੁਪਿਆ 1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ 6500 ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਿਆ ਪਾ ਕੇ ਤੇ ਇਹਦੇ ਵਿੱਚ 1600 ਰੁਪਿਆ ਇਹ 6500 ਚ ਆਪਣਾ ਹੈ, 35,100 ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਜੀ। 35,100 ਰੁਪਿਆ ਆਪਣੇ ਵੱਲੋਂ ਪਾ ਕੇ ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ 40,000 ਦੇ ਨੇੜੇ ਤੇੜੇ ਹੋ ਜਾਣਾ।
ਬਾਕੀ ਜਿਹੜੀਆਂ ਕੈਟਾਗਰੀ ਨੇ, ਉਹਨਾਂ ਦਾ ਟਾਈਮ ਬਾਉਂਡ ਵੀ ਅਸੀਂ ਕੀਤਾ ਹੋਇਆ ਸਰ। 13 ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ 45 ਡੇਜ਼। ਲਾਈਵ ਸਟਾਕ ਲਾਸ ਦਾ 15 ਸਤੰਬਰ ਤੋਂ ਚੱਲਿਆ ਹੋਇਆ ਜੀ 40 ਡੇਜ਼। ਡੈਮੇਜ ਹਾਊਸਸ ਦਾ 15 ਸਤੰਬਰ ਤੋਂ 40 ਡੇਜ਼। ਯਾਨੀ ਕਿ ਦੀਵਾਲੀ ਤੋਂ, ਦੀਵਾਲੀ 20 ਅਕਤੂਬਰ ਦੀ ਹੈ, ਲਗਭਗ 15 ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ। ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ 40 ਦਿਨਾਂ ਦੇ ਵਿੱਚ ਵਿੱਚ ਸਾਰੇ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ।